ਆ ਗਿਆ ਜੀ ਨੰਨੇ ਦੀ, ਸੁਣ ਲਓ ਗੱਲ ਜੇ ਕੋਈ ਸੁਣਨੀ ਹੈ। ਨੰਨੇ, ਕਿਵੇਂ ਪੁੱਤ? ਹੈਂ? ਸੁਣਾ ਦੇ ਕੋਈ, ਸੰਗਤਾਂ ਤੈਨੂੰ ਨਾ ਬਹੁਤ ਯਾਦ
ਇਹ ਮੇਰੇ ਨਾਲ ਆਕੜ ਕੇ ਬੋਲਦਾ ਜੀ ਬੜਾ, ਇਹਨੂੰ ਮਾੜਾ ਰੋਕਿਆ ਕਰੋ ਸਰਪੰਚ ਨੂੰ ਬਸ। ਆਹ ਸਰਪੰਚ ਮੇਰੇ ਨਾਲ ਬੜਾ ਔਕੜਦਾ ਜੀ।
ਅੱਛਾ।
ਇਹਨੂੰ ਮਾੜਾ ਰੋਕਦਿਆ ਕਰੋ ਜੀ।
ਅੱਛਾ, ਕੀ ਕਹਿੰਦਾ ਕੀ ਆ?
ਓਏ ਮਾਰਦਾ ਜੀ ਨੱਲੇ ਮੈਨੂੰ।
ਹੈਂ?
ਇਹ ਨਹੀਂ ਵਿਚਾਰਾ ਮਾਰਦਾ ਜੀ, ਇਹ ਮੈਨੂੰ ਮਾਰਦਾ ਰੋਜ਼।
ਸਰਪੰਚ, ਤੂੰ
ਮੇਰੇ ਨਾਲ ਰੋਜ਼ ਔਖਾ ਹੁੰਦਾ ਜੀ, ਜਦ ਅਗਲੇ ਨੇ ਬੋਲਿਆ ਜੀ, ਮੇਰੇ ਨਾਲ ਬੋਲਦਾ ਜੀ ਹਰ ਰੋਜ਼। ਉਹਨੇ ਮੈਨੂੰ ਰੋਜ਼ ਅਗਲੇ ਚ ਇਹ ਨਹੀਂ ਮਾਰਦਾ ਵਿਚਾਰਾ, ਇਹ ਮੈਨੂੰ ਮਾਰਦਾ ਜੀ।
ਅੱਛਾ, ਉਰੇ ਆ ਸਰਪੰਚ ਪੁੱਤ, ਉਰੇ ਆ। ਕਿਹੜੀ ਗੱਲ ਤੋਂ ਮਾਰਦਾ?
ਮੈਂ ਬੈਠਾ ਰਹਿੰਦਾ ਜੀ ਆਪਣਾ, ਸਾਰੀ ਦਿਹਾੜੀ ਕੰਮ ਕਰਨਾ, ਮੇਰੇ ਨਾਲ ਊਂ ਵੀ ਲੜਦਾ ਰਹਿੰਦਾ ਜੀ ਇਹ।
ਅੱਛਾ, ਉਰੇ ਆ ਸਰਪੰਚ, ਉਰੇ ਆ।
ਮੈਂ ਕੁਛ ਨਹੀਂ ਕਿਹਾ ਜੀ।
ਅੱਛਾ ਜੀ, ਐਡੀ ਗੱਲ ਆ। ਤੂੰ ਫਿਰ ਵਾਹਿਗੁਰੂ ਨੂੰ ਕਾਹਤੋਂ ਮਾਰਦਾ ਹੁੰਨਾ?
ਵੀਰ ਜੀ, ਕੰਨ 'ਚ ਡੱਕੇ ਮਾਰਦਾ ਜੀ।
ਦੇਖੋ, ਇਹ ਹੁਣ ਆਪਦੀ ਗੱਲ ਦੱਸ ਰਿਹਾ ਜੀ, ਇਹ ਆਪ ਕੁੱਟਦਾ ਇੱਕ ਨੂੰ ਜੀ, ਮਤਲਬ ਆਪ ਵੀ ਇਹ ਮਤਲਬ ਇਹਨੂੰ ਝਿੜਕਦਾ ਵਾਹਿਗੁਰੂ ਨੂੰ। ਆ ਦੇਖੋ।
ਕੰਨ 'ਚ ਡੱਕੇ ਮਾਰਦਾ ਜੀ।
ਨਹੀਂ, ਜੇ ਕੰਨ 'ਚ ਡੱਕੇ ਮਾਰਦਾ, ਉਹਨੂੰ ਕੁੱਟੇਂਗਾ?
ਉਹ ਵੀਰ, ਕੰਨ ਪੱਕ ਜਾਣਗੇ, ਜੇ ਮਰ ਗਿਆ, ਖੱਪ ਗਿਆ, ਫਿਰ ਅਸੀਂ ਕਿੱਥੋਂ ਲਵਾਂਗੇ? ਡਾਕਟਰ ਤੇ ਚਲਾ ਗਿਆ ਸਾਡਾ, ਹੁਣ ਅਸੀਂ ਕੀ ਲਵਾਂਗਾ?
ਨਹੀਂ ਪੁੱਤ, ਮਾਰਨਾ ਨਹੀਂ, ਚੰਗਾ? ਚੰਗਾ। ਇਹ ਵੀ ਸਰਪੰਚ ਵੀ ਤਾਂ ਨਹੀਂ, ਤੂੰ ਉਹਨੂੰ ਵਾਹਿਗੁਰੂ ਦੇ ਡੱਕੇ ਮਾਰਦਾ। ਅੱਛਾ, ਫਿਰ?
ਉਹ ਭਾਈ, ਸੱਚੀ ਕਹਿੰਦਾ, ਜੇ ਖੱਪ ਮਰ ਗਿਆ ਤਾਂ ਫਿਰ ਅਸੀਂ ਕਿੱਥੋਂ ਲਿਆਵਾਂਗੇ ਜੀ? ਠੰਡ ਦਾ ਟਾਈਮ ਏ, ਸਿਆਲ ਏ, ਤਾਂ ਕਰਕੇ।
ਅੱਛਾ, ਜਿਹਨੂੰ ਮਾਰਦਾ ਉਹ ਵਾਹਿਗੁਰੂ ਕਿੱਥੇ ਪਿਆ? ਨੇੜੇ ਹੀ ਆ ਉਰੇ? ਕਿੱਥੇ ਵਾਹਿਗੁਰੂ ਕਿੱਥੇ?
ਕਮਰੇ 'ਚ ਪਿਆ ਜੀ, ਥੱਲੇ ਕਮਰੇ 'ਚ ਪਿਆ।
ਅੱਛਾ, ਤੈਨੂੰ ਉੱਥੇ ਲਵੇ ਪਾ ਦਈਏ ਉੱਥੇ?
ਨਾ, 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 ਉੱਪਰ ਮੈਂ ਪੈਣਾ, ਉੱਥੇ ਮੰਜਾ ਹੀ ਨਹੀਂ ਗਾ, ਮੈਂ ਥੱਲੇ ਉੱਪਰ ਹੀ ਪੈਣਾ, ਉੱਪਰ ਹੀ ਠੀਕ ਹੈ ਜੀ।
ਨੰਨੇ ਤੋਂ ਨਾ ਮੈਂ ਤੁਹਾਨੂੰ ਗੱਲ ਦੱਸਦਾ ਜੀ, ਗਗਨਦੀਪ ਸਿੰਘ ਨੰਨਾ ਜੀ, ਇਹ ਪਟਿਆਲੇ ਰਹਿੰਦਾ ਸੀ। ਰੋਡ ਤੇ ਇਹਨਾਂ ਦੀ ਨਾ ਪਿਆ ਸੀ, ਇਹਦੇ ਵੀਰੇ ਦੀ ਨਾ ਲੱਤ ਟੁੱਟ ਗਈ ਸੀ ਬੱਚੇ ਦੀ। ਇਹ ਇੱਦਾਂ ਹੀ ਰੋਡ ਤੇ ਘੁੰਮਦਾ ਸੀ। ਇਹਦੇ ਤੋਂ ਨਾ ਜੀ ਕੁਝ ਕੁ ਭੋਲੇ ਬੱਚੇ ਤੋਂ ਕੁਝ ਕੁ ਬੰਦੇ 1 ਰੁਪਈਏ ਦੇ ਵਿੱਚ ਸਾਰਾ ਦਿਨ ਕੰਮ ਕਰਾਈ ਜਾਂਦੇ ਤੇ ਇਹਨੂੰ 1 ਰੁਪਈਆ ਦਿੰਦੇ ਸੀ। ਸਾਰਾ ਦਿਨ ਇਹ ਤੋਂ ਕੋਈ ਨਾ ਕੋਈ ਚੀਜ਼ ਚੁਕਾ ਲੈਣੀ, ਕੋਈ ਦੁਕਾਨ ਤੇ ਕੰਮ ਕਰਾ ਲਿਆ। ਇਹ ਉਹ 1 ਰੁਪਈਆ ਵੀ ਉਹਨਾਂ ਨੂੰ ਇਹ ਮੋੜ ਦਿੰਦਾ ਸੀ ਸ਼ਾਮ ਨੂੰ ਵੀ ਤੁਸੀਂ ਰੱਖ ਲਓ। ਮਤਲਬ ਇੰਨਾ ਭੋਲਾ ਬੱਚਾ, ਔਰ ਗੁਰੂ ਸਾਹਿਬ ਕਿਰਪਾ ਕਰਨ, ਇਹਨੂੰ ਤੰਦਰੁਸਤੀ ਬਖਸ਼ਣ। ਉਰੇ ਬਹੁਤ ਸੇਵਾ ਵੀ ਨਿਭਾਉਂਦਾ ਸਾਡੇ ਨਾਲ, ਬੜਾ ਕੰਮ ਸਾਂਭਦਾ ਜੀ। ਆਹ ਛੋਟੀ ਛੋਟੀਆਂ ਜਿਹੜੀਆਂ ਗੱਲਾਂ ਨੇ ਤਾਂ ਚਲੋ ਉਰੇ ਬਚਪਨ ਆ ਜੀ, ਚੱਲਦਾ ਰਹਿੰਦਾ। ਪੁੱਤ ਕਿਵੇਂ ਆ? ਠੀਕ ਹੈ, ਕੋਈ ਗੱਲ ਨੀ ਲੜਨਾ। ਉਹ ਸ਼ੇਰੇ ਵੀਰੇ, ਕੀ ਹਾਲ ਆ ਵੀਰੇ? ਇਹ ਬੰਦੇ ਦਾ ਵੀ ਬਹੁਤ ਵੱਡਾ ਯੋਗਦਾਨ ਆ ਜੀ ਸੰਸਥਾ 'ਚ। ਹੁਣ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਸਾਡੇ ਨਾਲ ਹਰ ਇੱਕ ਥਾਂ ਤੇ ਸ਼ੇਰੇ ਨੇ ਸੇਵਾ ਕਰੀ ਹੈ ਜੀ। ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਵੱਡਾ ਯੋਗਦਾਨ ਆ। ਜਿਵੇਂ ਮਾਸਟਰ ਜੀ ਨੇ ਸਾਡੇ ਕੋਲੇ, ਸੋਨੀ ਬਾਈ ਤੇ ਸ਼ੇਰਾ ਹੋ ਗਿਆ ਜੀ ਧੂਰੀ ਤੋਂ, ਔਰ ਦੂਜਾ ਇੱਕ ਸੌਲੀ ਤੋਂ ਨੇ ਵੀਰ ਗੁਰਜੀਤ, ਬਹੁਤ ਵੱਡਾ ਯੋਗਦਾਨ ਹੈ ਜੀ। ਇਹਨਾਂ ਨੇ ਸਾਡੀ ਇੰਨੀ ਸਪੋਰਟ ਕੀਤੀ ਹੈ ਜੀ ਉੱਥੇ 3-4 ਮਹੀਨੇ ਸਾਡੇ ਨਾਲ, ਮਤਲਬ ਭਰਾਵਾਂ ਦੇ ਨਾਲ ਭਰਾ ਬਣ ਕੇ ਸ਼ੇਰੇ ਉਹਨਾਂ ਨੇ ਸੇਵਾ ਕੀਤੀ। ਸ਼ੇਰੇ, ਠੀਕ ਆ ਵੀਰੇ? ਤੂੰ ਹੁਣ ਆਇਆ?
ਹਾਂਜੀ, ਹਾਂ, ਹੁਣੇ।
ਕਿੰਨੇ ਵਜੇ ਤੁਰੇ ਤੇ?
ਤੁਰੇ ਸੀ ਸਵੇਰੇ 5 ਵਜੇ ਜੀ।
ਓਕੇ, ਚਲੋ ਠੀਕ ਰਿਹਾ। ਕਰ ਵੀਰੇ ਰੈਸਟ ਫੇਰ, ਠੀਕ ਆ। ਕਿਵੇਂ ਆ ਵੀਰੇ ਪ੍ਰਕਾਸ਼? ਹੋਰ ਕੀ ਹਾਲ ਆ ਵੀਰੇ? ਕੀ ਹਾਲ ਆ ਜੀ ਵੀਰੇ? ਚਲੋ ਕਰੋ ਰੈਸਟ। ਹੋਰ ਵੀਰੇ, ਕੀ ਹਾਲ ਆ ਜੀ ਤੁਹਾਡਾ? ਠੀਕ ਹੋ ਤੁਸੀਂ? ਚਲੋ, ਤੁਹਾਡਾ ਨਾਮ ਤੇ ਪਿੰਡ ਦੱਸ ਦਿਓ।
ਮੇਰਾ ਪਿੰਡ ਦੇਵੀ ਨਗਰ ਬਰਾਵਾਂ ਜੀ।
ਜੀ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਜੀ, ਠੀਕ ਆ, ਮਨਪ੍ਰੀਤ ਸਿੰਘ ਜੀ, ਠੀਕ ਹੈ ਜੀ। ਕਿਵੇਂ ਵੀਰੇ? ਠੀਕ ਹੈ ਸੰਗਤ ਜੀ। ਤੇ ਇਹ ਸਾਡੇ ਜਿਹੜਾ ਪਰਿਵਾਰ ਆ ਜੀ, ਇਹ ਦਿਨੋਂ ਦਿਨ ਵੱਧਦਾ ਜਾ ਰਿਹਾ। ਅਸੀਂ ਹੁਣ ਅੱਗੇ ਵੱਡਾ ਪ੍ਰਬੰਧ ਕਰਨਾ ਚਾਹੁੰਦੇ ਹਾਂ ਜੀ। ਇੱਧਰਲੇ ਪਾਸੇ ਜੀ ਜਿਹੜਾ ਹੋਰ, ਪ੍ਰਦੀਪ ਕਿਵੇਂ ਪੁੱਤ? ਮਾਸਟਰ ਜੀ ਬੈਠੇ ਨੇ ਜੀ ਪਿੱਛੇ ਤਿਆਰ ਹੋਏ।
ਮਾਸਟਰ ਜੀ ਦਾ ਬਹੁਤ ਵੱਡਾ ਯੋਗਦਾਨ ਆ ਜੀ। ਸਾਨੂੰ ਉੱਥੇ ਜਦੋਂ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਸੇਵਾ ਚੱਲਦੀ ਸੀ ਜੀ, ਉੱਥੇ ਇਹ ਸਾਡੇ ਕੱਪੜੇ ਸਾਨੂੰ ਸਾਂਭ ਸੰਭਾਲ ਇਹਨਾਂ ਮਨੁੱਖਾਂ ਨੇ ਕੀਤੀ ਆ ਜੀ। ਨਹੀਂ ਉੱਥੇ ਸੇਵਾ ਨਿਭਾਉਣੀ ਬੜੀ ਮੁਸ਼ਕਲ ਤੀ, ਕਿਉਂਕਿ ਘਰ ਤੋਂ ਬਾਹਰ 3-4 ਮਹੀਨੇ ਰਹਿਣਾ ਤੇ ਫਿਰ ਉਹ ਵੀ ਇੱਕ ਇਹੋ ਜਿਹੀ ਜਗ੍ਹਾ ਤੇ, ਹਨਾ, ਜਿਵੇਂ ਸਾਨੂੰ ਚਲੋ ਗੁਰੂ ਘਰ ਮਿਲਿਆ ਵਾ ਸੀ, ਉੱਥੇ ਸਾਨੂੰ ਸਾਡੀ ਪੂਰੀ ਸਪੋਰਟ ਕਰਦੇ ਸੀ ਨਗਰ ਨਿਵਾਸੀ, ਪਰ ਇਹਨਾਂ ਨੇ ਸਾਡੀ ਬਹੁਤ ਸਪੋਰਟ ਕੀਤੀ ਹੈ ਜੀ। ਮੈਂ ਕਹਿੰਦਾ ਅਸੀਂ ਇਹਨਾਂ ਦਾ ਕਰਜ਼ ਨਹੀਂ ਤਾਰ ਸਕਦੇ। ਅੱਜ ਸੰਸਥਾ ਨੂੰ ਖੜ੍ਹੇ ਕਰਨ ਦੇ ਵਿੱਚ ਇਦਾਂ ਕੁਝ ਕੁ ਰੱਬੀ ਰੂਹਾਂ ਦਾ ਜਿਹੜਾ ਬਹੁਤ ਵੱਡਾ ਯੋਗਦਾਨ ਆ ਜੀ। ਠੀਕ ਹੈ ਜੀ, ਕਰੋ ਕਰੋ ਪ੍ਰਦੀਪ ਰੈਸਟ ਪੁੱਤ, ਲਾ ਲਓ ਗੇਟ। ਕਿਵੇਂ ਆ ਵੀਰੇ? ਇਹ ਦੋ ਭਰਾ ਨੇ ਜੀ, ਇਹ ਮਾਸਟਰ ਜੀ ਦੇ ਭਰਾ ਨੇ ਜੀ ਸ਼ੈਲੀ। ਇਹਨਾਂ ਦਾ ਪਿੰਡ ਹੈਗਾ ਜੀ ਜਟਾਣਾ, ਜਿਹੜਾ ਕਿ ਭਾਈ ਬਲਵਿੰਦਰ ਸਿੰਘ ਜਟਾਣੇ ਵਾਲਾ ਪਿੰਡ ਆ ਜੀ। ਇਹ ਗੇਟ ਤੇ ਡਿਊਟੀ ਦਿੰਦੇ ਨੇ, ਮਤਲਬ ਬਹੁਤ ਸਹਿਯੋਗ ਕਰਦੇ।